ਨੂੰ ਮਿਲ ਜੂ ਜਲਦੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਸਰ, thank you, ਬਹੁਤ ਧੰਨਵਾਦ ਸਰ।
ਨਾ ਨਹੀਂ ਨਹੀਂ ਏਦਾਂ ਨਹੀਂ ਕਰਨਾ, ਨਾ ਨਾ ਨਾ, ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ, ਨਾ ਨਾ
ਤੁਸੀਂ ਨਹੀਂ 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 ਸਰ, ਮੈਂ ਕਿ ਨਹੀਂ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ ਨਾ, ਕੋਈ ਗੱਲ ਨਹੀਂ।
ਆਹੋ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਬੀੜ ਇੱਥੋਂ ਤੱਕ।
ਓਹੋ, ਨਾ ਨਾ, ਕੋਈ ਗੱਲ ਨਹੀਂ।
ਆਹੋ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ ਇੱਕ ਵਾਰ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ ਜੇ?
ਮੈਂ ਨਾ ਮੈਂ ਨਾ ਤਾਬਿਆਦਾਰ ਹਾਂ ਸੀ। ਮਿਹਰਬਾਨੀ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ ਆ।
ਨਹੀਂ ਸਰ, ਕੋਈ ਗੱਲ, ਮਿਹਰਬਾਨੀ।
ਹਾਂ, ਇਹ ਜਿੱਦਾਂ ਦਾ ਕਹਿੰਦੇ ਨਾ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਦੀ ਟਰੈਕਟਰ ਟਰੂਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ?
ਕੋਈ ਝੋਨਾ ਝਾਨਾ ਕੋਈ ਬਚਿਆ ਥੋੜਾ ਬਹੁਤਾ।
ਤੇ ਆਪਾਂ ਆ ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ, ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ। ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ ਆ। ਨਹੀਂ ਨਹੀਂ, ਜਿਹੜੇ ਬਾਲ ਵਧੇ ਤੇਰਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਂਦਾ ਵਾ।
ਆਓ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਗੁਰੂਆ। ਹਾਂ ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ, ਤੇ ਦੱਸ ਦਿਓ ਕੱਲ, ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ ਕਦ ਆਹੋ, ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ ਠੀਕ ਠੀਕ।
ਵਾਹਿਗੁਰੂ ਜੀ।
ਰੱਸਾ ਬੇੜਾ ਫੜ ਲੈਣ ਦੇ ਨਾਲ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਲੱਗਦੀ ਬ੍ਰੇਕ ਨਹੀਂ।
ਲੱਗਦੀ ਲੱਗਦੀ, ਕੋਈ ਨਹੀਂ, ਕੋਈ ਨੀ।
ਜਾਂਦੇ ਪਹਿਲਾਂ ਨਾਲ ਲਾਉਂਦਾ ਵਾ, ਜਾਂਦੇ ਬਸ ਲਾਗੇ ਜਾ ਕੇ ਲਾਈ।
ਸਹੀ ਅਸੀਂ ਇਹ ਜਾਣਦੇ ਸੀਗੇ ਸੀਗੇ।
ਗੇਰ ਪਾ ਕੇ ਰੱਖਿਆ ਗੇਰ।
ਆਹ ਓਏ ਸਟਾਰਟ ਹੋ ਪਿੰਡਾ ਓਏ।
ਨਹੀਂ ਨਹੀਂ, ਸਟਾਰਟ ਨਹੀਂ।
ਹਾਂ
ਜਾਂਦੇ ਜਾਂਦੇ।
ਚੱਲ ਵੀ
ਬ੍ਰੇਕ ਨਾ ਮਾਰੀ। ਜਾਂਦੇ ਗਾਂਹ ਅੱਗੇ ਜਾਂਦੇ।
ਗੇਅਰ ਕੱਢ ਦੇ, ਗੇਅਰ ਕੱਢ ਦੇ।
ਜਾਂਦੇ ਜਾਂਦੇ ਅੱਗੇ ਜਾਂਦੇ, ਦੂਜਾ ਵੀ ਲਈ ਆ ਜਾਓ।
ਲੈ।
ਚੱਲ ਜਾਓ ਦੋ ਜਣੇ।
ਉਹ ਭਰਾ ਉਹਦਾ ਨੀ ਟਿਊਬ ਦਾ ਟੁੱਟਾ
ਚਲੋ ਚਲੋ, ਲਾਓ ਧੱਕਾ ਲਾਓ।
ਚਲੋ
ਵਾ। ਰੋਜ਼ਾ ਖੋਲ ਦਿੰਨੇ ਆ।
ਚਲੋ ਬੜਾ ਬੜਾ। ਬਸ ਬਸ ਬਸ, ਫਤਿਹ ਫਤਿਹ।
ਇਹ ਜਿੱਦਣ ਹੱਲਾ ਨਹੀਂ ਲਾਡੀ ਆਪਾਂ।
ਨੱਪਦੇ ਨੱਪਦੇ ਹੁਣ ਨਾ ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਆ ਜਾਓ ਆ ਜਾਓ।
ਚਲ,
ਨਹੀਂ, ਰਹਿਣ ਦੇ ਬੜਾ।
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ ਇਹ।
ਉੱਤੇ ਨਹੀਂ ਰੇਂਜ।
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਆ।
ਕੀ ਗੱਲ? ਕਿਉਂ ਰੀਚਾਰਜ ਦੀ ਦੁਕਾਨਾਂ ਲੜ ਗਈਆਂ?
ਰੀਚਾਰਜ ਮਹਿੰਗੇ ਹੋ ਗਏ ਆ।
ਦਿਹਾੜੀ ਨੱਪਾ ਨਹੀਂ ਰਹਿ ਗਿਆ।
ਆਓ ਕੀ
ਹੂੰ
ਆਵਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਜਿਹੜਾ ਰੱਖ ਕੁੱਖ ਨਹੀਂ ਹੁੰਦਾ, ਦੁਨੀਆ ਦੇ ਬਚ ਗਏ ਬਸ ਇਹਨਾਂ।
ਆ ਕਮਾ ਦੀ ਸਾਰਾ
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ ਇਹ ਹੋਊਗਾ ਮੇਰੇ ਖਿਆਲ ਚ
ਹਾਂ,
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਐਸੇ ਜਗ੍ਹਾ 'ਚ ਬਰਬਾਦ ਹੋ ਗਿਆ ਜਿਹਦੇ ਕੱਖ ਨਹੀਂ ਹੈਗਾ।
ਅੱਛਾ,
ਜਾਣਾ ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ, ਪੈਲੀ ਛੇ ਸੱਤ ਕਿੱਲੇ ਆ ਸਰ।
ਪਹਿਲੀ ਕਿੰਨੀ ਸੀ? ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਇਹਦੀ ਸਾਰੀ ਬਰਬਾਦ ਹੋ ਗਈ ਸਰ।
ਓਹੋ,
ਅੱਗੇ ਪੈਲੀ ਇਹਨਾਂ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਦੇਖੋ, ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ। ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਹਾਂਜੀ, ਬਹੁਤ ਮਿਹਰਬਾਨੀ। ਹਾਂਜੀ, ਬਹੁਤ ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਅਸੀਂ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਜਾਂ ਦਿਲ ਕੋਈ ਛੱਡਣਾ ਪਰ ਬਹੁਤ ਸਾਰਾ
ਨਾ ਨਾ ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ। ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਹੂੰ, ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ ਕਰੂੰਗਾ।
ਮਿਹਰਬਾਨੀ।
ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ,
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਬਹੁਤ ਮਿਹਰਬਾਨੀ। ਅੱਛਾ,
ਠੀਕ ਹੈ ਕਿ ਨਹੀਂ ਗੱਲ? ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਵਧੀਆ।
ਛੇ ਨਿਕਲੇ?
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ।
ਅੱਛਾ,
हमारे भी गाड़ी जो है आप लोगों की मदद से निकलवाना है, अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ।
ਹਾਂ ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ ਹਾਂ,
ਹੱਲਾਂ ਦੇ ਜੀ ਸੁਹਾਗਾ,
ਸੁਹਾਗੇ, ਤਵੀਆਂ ਉਹ ਨਹੀਂ ਅਜੇ
ਹਾਂ,
ਦੋ ਜੋੜੇ ਤਵਿਆਂ ਦੇ ਹੀ ਨਿਕਲੇ।
ਹੂੰ ਹੂੰ
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਵੀ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ
ਉਹ ਜ਼ਿਆਦਾ ਕੰਡਮ ਨੇ।
ਹੂੰ,
ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ, ਥੱਲੇ ਮੁੰਡੇ ਜਾਂਦੇ ਰਹੇ, ਤੀਹ ਫੁੱਟ ਦੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਬਾਜੇ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਹੂੰ,
ਮਤਲਬ ਅੱਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ ਵੀਹ ਵੀਹ ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ, ਨਹੀਂ ਆਂਦੇ ਨਹੀਂ ਬੰਨੇ,
ਉਹ ਬਸ ਖਤਮ ਹੋ ਗਏ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਰੇਤਾ ਹੀ ਚੜ ਗਈ ਸਭ।
ਸਭ ਰੇਤਾ ਹੀ ਹੋ ਗਿਆ ਤੇ ਦਸ ਦਸ ਫੁੱਟ ਹੋ ਗਈ ਹਨਾ। ਹੂੰ,
ਇੱਥੇ ਪੋਸਟ ਸੀ ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ,
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਜਨਾਬ, ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ
ਕੰਡਾ ਤਾਰ ਜਿੰਨਾ ਪਾਣੀ।
ਸਾਰੇ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ ਇੱਕ ਕਿਲੋਮੀਟਰ ਅੱਗੇ।
ਆ ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ ਚਾਲੀ ਪੰਜਾਹ ਕਿੱਲੇ ਇਹ ਕਿਤੇ ਬੂਟਾ ਆਂਦੀ ਤਾਂ ਉੱਥੋਂ ਰੇਤ ਹੀ ਨੱਪ ਗਈ ਸਾਰੀ।
ਹੂੰ,
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ।
ਹੂੰ।
ਲੰਘ ਗਈ ਰੇਤ।
ਪਿੱਛੇ ਵੀ ਇਹੋ ਹੀ ਹਾਲ ਆ, ਆਹ ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਤਾ ਨਹੀਂ ਕਿੱਥੋਂ ਆਈ ਇੰਨੀ ਰੇਤ ਚੜੀ ਹੈ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ ਗਈ।
ਇਹ ਤਾਂ ਸਰ ਅਸੀਂ ਨਾ ਕੱਢ ਕੇ ਇਹਨੂੰ ਵੇਚ ਹੀ ਸਕਦੇ, ਨਾ ਕਿਸੇ ਪਾਸੇ ਕਰ ਸਕਦੇ।
ਨਹੀਂ, ਆਹ ਕਿੱਥੇ ਖੜੋਗੇ?
ਜਾਣੀ ਨਹੀਂ ਕਿਸੇ ਬੰਨੇ।
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ ਤਾਂ ਆਉਣਾ ਹੀ ਨਹੀਂ ਕੱਖ।
ਇਹ ਤੇ ਜਾਣੀ ਨਹੀਂ, ਉਹ ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇੱਧਰ ਮਾਂ ਆਏ
ਇਹ ਤਾਂ ਸਰ ਪੈਲੀਆਂ ਬਣਾਉਣ ਤੇ ਲੱਖਾਂ ਰੁਪਏ ਖਰਚਾ ਆ ਜਾਣਾ।
ਇੱਥੇ ਤੇ ਮਤਲਬ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲੂ?
ਹਾਂ, ਨਹੀਂ ਨਹੀਂ ਨਹੀਂ
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਪਾਰ ਦਾ ਤੇ ਤਕਰੀਬਨ
ਸੰਦਾਂ ਜੋਗੇ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਆ।
ਬਿਲਕੁਲ। ਹਾਂਜੀ।
ਨਹੀਂ ਨਹੀਂ ਨਹੀਂ,
ਬਸ ਬਸ ਪੈਸਾ
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ ਜਾਣਾ।
ਪਹਿਲਾਂ ਚੁੱਕ ਕੇ ਠੇਕੇ ਤੇ ਚੁੱਕ ਕੇ ਲਾਏ ਤਾਂ ਹੁਣ ਗਾਹਕ ਤੋਂ ਮਿਲਣੇ ਬਸ ਹੁਣ ਕੇ।
ਹੂੰ ਹੂੰ
ਹੁਣ ਤੇ ਏਦਾਂ ਭੁੱਖੇ ਨਿਕਲ ਜਾਣਾ ਜਰਾ ਬੰਦਾ।
ਦੂਜਾ ਸਰ ਹੁਣ ਅਜੇ ਕਿਤੇ ਗਾਂਹ ਅੱਗੇ ਪਾਰ ਜਾਣ ਦਾ ਕੋਈ ਚਾਂਸ ਨਹੀਂ ਦਿਖਦਾ।
ਹਾਂ, ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਸੀ ਜਿਹੜੇ ਖਰਾਬ ਹੋਏ ਜੇ, ਪੱਕੇ ਸੀ
ਹੂੰ
ਬੇੜਾ ਰੁੜ ਗਿਆ, ਬੇੜੀ ਰੁੜ ਗਈ।
ਝੋਨੇ ਉਦੋਂ, ਮਤਲਬ ਦੋ ਚੌਂ ਦਿਨਾਂ ਦੀ ਖੇਡ ਰਹਿ ਗਈ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਹੂੰ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈ ਜਾਣਾ ਕੱਲ ਨੂੰ। ਹੁਣ ਗ- ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ।
ਬੇੜੀ ਦਾ ਕੋਈ ਬੇੜੇ ਦਾ ਕੋਈ ਕਰੋ, ਸਾਡਾ ਕੋਈ ਸਾਡਾ ਜਾਣ ਆਉਣ ਦਾ ਬੜਾ ਔਖਾ ਜੀ।
ਨਾ ਨਾ, ਕੋਈ ਆਪ- ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਇੱਕ ਰੁੜ ਗਿਆ ਸਰ ਬੇੜਾ
ਉਹ ਰੁ- ਰੁੜ ਗਿਆ
ਰੁੜ ਗਿਆ ਜੀ।
ਤੇ
ਜੀ ਉਹ।
ਪਾਣੀ ਬਹੁਤ ਜ਼ਿਆਦਾ ਹੈ ਤੇ ਬੇੜੀ
ਬੇੜੀ ਵੀ ਰੁੜ ਗਈ ਹੈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਹਾਂ, ਬੇੜੀ ਵੀ ਰੁੜ ਗਈ ਤੇ
ਬੇੜੀ ਵੀ ਰੁੜ ਗਈ, ਛੋਟੀ ਬੇੜੀ ਵੀ ਰੁੜ ਗਈ।
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ੍ਹ ਹੀ ਲੈ ਜਾਣਾ।
ਠੇਕੇਦਾਰ ਦਾ ਬੇੜਾ ਉਹਨਾਂ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਇਹ ਟਰੈਕਟਰ ਕਰਕੇ ਉਹਨਾਂ ਅਸੀਂ ਆਖਿਆ ਰੁਕ ਜਾ, ਟਰੈਕਟਰ ਕੱਢਣਾ।
ਤੇ ਆਹ ਟਰੈਕਟਰਾਂ ਕਰਕੇ ਰੱਖਿਆ ਜੇ, ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ। ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ।
ਹਾਂਜੀ।
ਫਿਰ।